ਤੁਹਾਨੂੰ ਪਤਾ ਨਾ, ਅੱਜ ਸਮਾਜ ਵਿੱਚ ਜਿਹੜਾ ਮੈਡੀਕਲ ਲਾਈਨ ਹੈ, ਇੱਕ ਬਹੁਤ ਵੱਡਾ ਮਾਫੀਆ ਬਣ ਚੁੱਕਾ ਹੈ। ਡਾਕਟਰ ਵੀ ਜਾਣਦੇ ਆ, ਮੈਂ ਤਾਂ ਇਹ ਗੱਲ ਅਕਸਰ ਪਹਿਲਾਂ ਵੀ ਕਈ ਵਾਰੀ ਬੋਲੀ ਵੀ ਕਿੱਦਾਂ ਸ਼ੋਸ਼ਣ ਕੀਤਾ ਜਾਂਦਾ ਹੈ ਮਰੀਜ਼ਾਂ ਦੇ ਨਾਲ। ਪਤਾ ਵੀ ਹੁੰਦਾ ਕਿ ਇਸ ਨੂੰ ਅਸੀਂ ਬਚਾ ਸਕਦੇ ਆ, ਪਤਾ ਵੀ ਹੁੰਦਾ, ਡਿਸਕਸ ਕਰਦੇ ਆ। ਇਹਨਾਂ ਦੇ ਵਿੱਚ ਬੈਠੇ ਬੰਦੇ ਜਦੋਂ ਅੰਦਰ ਦੀਆਂ ਰਿਪੋਰਟਾਂ ਦਿੰਦੇ ਆ ਕਿ ਉਹਨਾਂ ਨੇ ਇੱਕ ਸਪੈਸ਼ਲ ਬੰਦਾ ਰੱਖਿਆ ਹੁੰਦਾ, ਜਦੋਂ ਮਰੀਜ਼ ਆਉਂਦਾ ਨਾ, ਉਹਦੇ ਨਾਲ ਦੇ ਪਰਿਵਾਰ ਨਾਲ ਉਹ ਇਹਦਾ ਬੈਠ ਕੇ ਉਹ ਮੀਟਿੰਗ ਕਰਦੇ ਆ, ਉਹ ਟੋਹ ਲੈਂਦੇ ਆ ਕਿ ਪਾਰਟੀ ਕਿੱਡੀ ਕੁ ਵੱਡੀ ਹੈ, ਇਹ ਸਾਮੀ ਕਿੱਡੀ ਕੁ ਵੱਡੀ ਹੈ, ਇਹ ਕਿੰਨਾ ਕੁ- ਕਿੰਨੀ ਕੁ ਦੇਰ ਬਿੱਲ ਦੇ ਸਕਦੀ ਹੈ। ਜਦੋਂ ਤੱਕ ਪਤਾ ਲੱਗਾ ਵਾ ਕਿ ਇਹ ਬਿੱਲ ਦੇ ਸਕਦੇ ਆ, ਉਦੋਂ ਤੱਕ ਮਰੀਜ਼ ਨੂੰ ਵੈਂਟੀਲੇਟਰ ਤੇ ਪਾ ਕੇ ਲਮਕਾਈ ਜਾਣਾ। ਜਦੋਂ ਪਤਾ ਲੱਗ ਗਿਆ ਵੀ ਹੁਣ ਸਾਡੇ ਖਰਚੇ ਅਸੀਂ ਕਾਫੀ ਹੱਦ ਤੱਕ ਪੂਰੇ ਕਰ ਲਿਆ, ਫਿਰ ਉਹਨੂੰ ਡੈਥ ਇਹਦਾ ਸੌਰੀ ਕਹਿ ਦੇਣਾ ਜੀ, ਅਸੀਂ ਆਪਣੇ ਵੱਲੋਂ ਪੂਰਾ ਜ਼ੋਰ, ਬੋਲੋ ਜੀ, ਲਾਇਆ ਜੀ, ਜ਼ੋਰ ਤੇ ਬੜਾ ਲਾਇਆ ਅਸੀਂ। ਪਰ ਡਾਕਟਰ ਸਾਹਿਬ, ਆਪਣੇ ਅੰਦਰ ਬੈਠੇ ਰੱਬ ਨਾਲ ਗੱਲ ਕਰਿਓ, ਤੁਹਾਡੇ ਅੰਦਰ ਦਇਆ ਹੈ? ਤੁਸੀਂ ਇੱਕ ਲਾਸ਼ ਦੇ ਵਿੱਚ ਆਪਣੇ ਵੱਲੋਂ ਬਣਾਈ ਹੋਈ ਆਕਸੀਜਨ ਪਾ ਕੇ ਦਸ ਪੰਦਰਾਂ ਘੰਟੇ, ਦੋ ਚਾਰ ਦਿਨ ਖਿਲਵਾੜ ਕੀਤਾ ਪਰਿਵਾਰ ਨਾਲ। ਪਰ ਜੇ ਅੰਦਰ ਦਇਆ ਹੁੰਦੀ, ਇਲਾਜ ਕਰਨ ਵਾਲਾ ਧਰਮ ਨਿਭਾਇਆ ਜਾ ਸਕਦਾ ਸੀ। ਸਾਰੇ ਡਾਕਟਰ ਇੱਕੋ ਜਿਹੇ ਨਹੀਂ, ਪਰ ਸੱਚਾਈ ਇਹੋ ਹੀ ਆ, ਅੱਜ ਮਾਫੀਆ ਬਣ ਚੁੱਕਾ ਬਹੁਤ ਥਾਵਾਂ ਤੇ।